ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਬੱਚਿਆਂ ਨੂੰ ਬਹੁਤ-ਬਹੁਤ ਪਿਆਰ ਸਾਡੇ ਵੱਲੋਂ। ਅੱਜ ਮੈਂ ਤੁਹਾਡੇ ਵਾਸਤੇ ਨਵੀਂ ਰੈਸਪੀ ਲੈ ਕੇ ਆਈ ਹਾਂ, Quesadilla ਬਣਾਉਣ ਲੱਗੀ ਹਾਂ। ਇੱਕ ਮਹੀਨਾ ਹੋ ਗਿਆ ਸੀ ਮੇਰੀ ਤਬੀਅਤ ਠੀਕ ਨਹੀਂ ਸੀ ਹੈਗੀ ਤੇ ਮੈਂ ਬਣਾ ਨਹੀਂ ਸਕੀ ਕੋਈ ਵੀਡੀਓ, ਤੇ ਅੱਜ ਸਾਡਾ ਦਿਲ ਕਰਦਾ ਸੀਗਾ ਵੀ ਅੱਜ ਆਪਾਂ Quesadilla ਬਣਾਉਂਦੇ ਆ, ਕਿਉਂਕਿ ਅੱਜ ਦਿਲ ਨਹੀਂ ਕਰਦਾ ਰੋਟੀ ਬਣਾਉਣ ਨੂੰ। ਤੇ ਮੈਂ ਆਪਣੀ ਬੇਟੀ ਨੂੰ ਕਿਹਾ, ਮੈਂ ਕਿਹਾ ਬੇਟੀ ਆਪਣਾ ਨਾ Quesadilla ਬਣਾਉਂਦੇ ਆ। ਤੇ ਆਹ ਹੁਣ ਮੈਂ ਲੱਗੀ ਹਾਂ ਸ਼ੁਰੂ ਕਰਨ। ਆਹ ਵੇਖੋ ਜੀ, ਇਹ ਮੈਂ ਇੱਕ ਪਿਆਜ਼ ਲਿਆ ਵਾ, ਇੱਕ ਮੈਂ ਆਪਣੀ ਸ਼ਿਮਲਾ ਮਿਰਚ ਲਈ ਆ। ਉਹ ਤਰ੍ਹਾਂ ਤੇ ਗ੍ਰੀਨ ਪਾਈ ਦੀ ਆ, ਪਰ ਗ੍ਰੀਨ ਇਸ ਵਕਤ ਮੁੱਕੀ ਹੋਈ ਸੀਗੀ ਤੇ ਫਿਰ ਮੈਂ ਯੈਲੋ ਪਾ ਲਈ ਆ। ਆਹ ਮੱਕੀ ਦੇ ਦਾਣੇ, ਆਹ ਹੈਲੋਪੀਨੋ ਆ, ਤੇ ਆਹ ਆਪਾਂ ਹੈਲੋਪੀਨੋ ਦੀ ਸੌਸ ਆ, ਇਹ ਆਪਾਂ ਉੱਤੇ ਲਾਉਣੀ ਆ। ਤੇ ਦਿਲ ਕਰੇ ਤੁਸੀਂ ਹੋਰ ਵੀ ਵਰਤ ਸਕਦੇ ਆ, ਪਰ ਮੈਂ ਇਹ ਸਪਾਈਸੀ ਖਾਣਾ ਪਸੰਦ ਨਹੀਂ ਕਰਦੇ ਆ। ਤੇ ਆਹ ਆਪਣੀ ਚੀਜ਼ ਆ, ਇਹ ਆਪਾਂ ਉੱਤੇ ਖਿਲਾਰਨਾ, ਤੇ ਆਹ ਕਾਲੀ ਲੂਣ ਮਿਰਚ ਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਆ, ਕਿਉਂਕਿ ਮੈਂ ਤਾਂ ਬਣਾਉਣ ਲੱਗੀ ਕਿਉਂਕਿ ਮੇਰਾ ਬੱਚੇ ਜੌਬ ਤੋਂ ਆਉਂਦੇ ਆ ਤੇ ਕਈ ਵਾਰ ਦਿਲ ਨਹੀਂ ਕਰਦਾ ਰੋਟੀ ਬਣਾਉਣ ਨੂੰ, ਤੇ ਦਿਲ ਕਰਦਾ ਵਾ ਵੀ ਆਪਾਂ ਕੋਈ ਨਾ ਚੀਜ਼ ਚੇਂਜ ਕਰੀਏ ਤੇ ਜਿਹੜੀ ਛੇਤੀ ਬਣ ਜਾਵੇ। ਇਹ ਬਹੁਤ ਛੇਤੀ ਬਣ ਜਾਂਦੀਆਂ ਵਾ Quesadilla, ਤੇ ਅੱਜ ਮੈਂ ਤਾਂ ਕਰਕੇ ਤੁਹਾਨੂੰ ਦੱਸਣ ਲੱਗੀ ਆ। ਤੁਸੀਂ ਲਿਆਓ ਆਪਣੀਆਂ ਰੋਟੀਆਂ ਤੇ ਫਟਾਫਟ ਬਣਾਓ ਤੇ ਖਾਓ।
ਟੋਰਟਿਲਾ ਇਹਨੂੰ ਕਹਿੰਦੇ, ਟੋਰਟਿਲਾ।
ਹਾਂ, ਤੇ ਫਟਾਫਟ ਬਣਾਓ ਤੇ ਖਾਓ। ਤੇ ਅੱਜ ਆਪਾਂ ਤੁਹਾਨੂੰ ਬਹੁਤ ਛੇਤੀ ਬਣ ਜਾਂਦੀ ਦਸਾਂ ਮਿੰਟਾਂ 'ਚ। ਲਓ ਜੀ, ਆਪਾਂ ਸੌਸ ਉੱਤੇ ਨਾ ਰੋਟੀ ਦੇ ਉੱਤੇ ਖਿਲਾਰ ਦਿੱਤੀ ਆ, ਤੇ ਹੁਣ ਆਪਾਂ ਸਬਜ਼ੀਆਂ ਉੱਤੇ ਪਾਉਣੀਆਂ ਵਾ। ਹੁਣ ਆਪੇ ਵੇਖੋ ਜੀ, ਮੱਕੀ ਦੇ ਦਾਣੇ ਮੈਂ ਲੱਗੀ ਖਿਲਾਰਨ ਉੱਤੇ, ਹੱਥ ਨਾਲ ਖਿਲਾਰਦੇ ਆ।
ਬਸ ਥੋੜੇ ਥੋੜੇ ਸਾਰੀਆਂ ਪਾ ਦੇਣੀਆਂ ਹਨਾ।
ਹੂੰ, ਥੋੜੀ ਥੋੜੀ ਸਾਰੀਆਂ ਚੀਜ਼ਾਂ ਨੂੰ ਨਾ ਪਾ ਦੇਣਾ ਉੱਤੇ। ਇਹ ਬਹੁਤ ਵਧੀਆ, ਬੱਚੇ ਵੀ ਤੇ ਸਿਆਣੇ ਵੀ ਬੜੇ ਖੁਸ਼ ਹੋ ਕੇ ਖਾਂਦੇ ਆ। ਅਸੀਂ ਤੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਜਿੱਦਣ ਦਿਲ ਕਰੇ ਨਾ ਵੀ ਅੱਜ ਰੋਟੀ ਨਹੀਂ ਬਣਾਉਣੀ, ਤੇ ਆਪਾਂ ਝੱਟ ਹੀ ਬਣਾ ਲਈਦੀ ਆ। ਤੇ ਬੇਟੀ ਮੇਰੀ ਨਾ ਰੋਟੀਆਂ ਮੈਨੂੰ ਲਿਆ ਕੇ ਦੇ ਛੱਡਦੀ ਆ, ਤੇ ਆ ਕਹਿੰਦੀ ਮੰਮੀ ਲੈ ਜਦੋਂ ਤੇਰਾ ਦਿਲ ਕਰੇ ਬਣਾ ਲਿਆ ਕਰ, ਤੇ ਮੈਂ ਨਾ ਫਿਰ ਬਣਾ ਲੈਂਦੀ ਆ। ਨਾਲੇ ਇਹ ਖੁਸ਼ ਹੋ ਕੇ ਖਾਂਦੇ ਆ, ਨਾਲੇ ਸਾਡੀ ਮੰਨਤ ਖਾਂਦੀ ਖੁਸ਼ ਹੋ ਕੇ। ਆ ਹੁਣ ਮੈਂ ਉੱਤੇ ਪਾਉਣ ਲੱਗੀ ਹਾਂ ਸ਼ਿਮਲਾ ਮਿਰਚਾਂ, ਉਹ ਆਪਣੇ ਹੈਲੋਪੀਨੋ।
ਹੈਲੋਪੀਨੋ, ਸ਼ਿਮਲਾ ਮਿਰਚਾਂ ਦਾ ਭੁਲੇਖਾ ਪੈ ਗਿਆ ਵੀ ਹਰੇ ਰੰਗ ਦੀਆਂ।
ਉਹ ਮੈਨੂੰ ਖਿਆਲ ਭੁੱਲ ਗਿਆ। ਆਹੋ, ਤਾਂ ਹੀ ਦਿਲ ਖਿਆਲ ਭੁੱਲ ਗਿਆ ਨਾ। ਆ ਜਿਹੜੇ ਆ ਨਾ, ਹਾਂ, ਇਹ ਹੈਲੋਪੀਨੋ ਮੈਂ ਅੱਧੀ ਕੱਟੀ ਆ, ਜੇ ਕਿਸੇ ਨੇ ਜ਼ਿਆਦੀ ਪਾਉਣੀ ਆ ਤੇ ਜ਼ਿਆਦੀ ਵੀ ਪਾ ਸਕਦਾ ਵਾ।
ਸਾਨੂੰ ਹੈਲੋਪੀਨੋ ਵਧੀਆ ਲੱਗਦੀਆਂ ਕਿਉਂਕਿ ਸਾਨੂੰ ਸਪਾਈਸੀ ਵਧੀਆ ਲੱਗਦਾ।
ਤੇ ਮੈਂ ਹਾਂ ਹਾਂ
ਉਹ ਤਾਂ ਮੰਮੀ ਆਪਣਾ ਆ। ਹੁਣ ਹੈਲੋਪੀਨੋ ਉਦਾਂ ਕਈ ਨਹੀਂ ਪਸੰਦ ਕਰਦੇ ਕਿਉਂਕਿ ਸਪਾਈਸੀ ਜ਼ਿਆਦਾ ਹੁੰਦੀਆਂ ਆ, ਪਰ ਆਪਾਂ ਨੂੰ ਵਧੀਆ ਲੱਗਦੀਆਂ, ਆਪਾਂ ਤਾਂ ਪਾ ਲਈਦੀਆਂ।
ਹਾਂ ਹਾਂਜੀ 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 ਕਰਾਰੀ ਬਣ ਜਾਂਦੀ।
ਚੋ ਬਸ ਕਰ ਹੁਣ, ਜ਼ਿਆਦਾ ਨਾ ਪਾਈਓ।
ਹਾਂ, ਤੇ ਹੁਣ ਆਪਾਂ ਲੱਗੇ ਆ ਪਿਆਜ਼ ਉੱਤੇ ਪਾਉਣ। ਆ ਲੋ ਜੀ, ਹੁਣ ਆਪਾਂ ਪਿਆਜ਼ ਖਿਲਾਰ ਦੇਣੇ ਆ ਉੱਤੇ। ਆ ਹੁਣ ਮੈਂ ਉੱਪਰ ਉੱਪਰ ਲੱਗੀ ਆ ਸ਼ਿਮਲਾ ਮਿਰਚ ਪਾਉਣ, ਕਿਉਂਕਿ ਸਾਡੇ ਕੋਲ ਗ੍ਰੀਨ ਹੈ ਨਹੀਂ ਸੀਗੀ, ਅਸੀਂ ਯੈਲੋ ਪਾ ਦੇਣ ਲੱਗੇ ਆ।
ਤੇ ਆਹ ਮੈਂ ਟਮਾਟਰ ਬਾਅਦ ਚ ਕੱਟਿਆ ਸੀਗਾ, ਟਮਾ- ਇਹ ਟਮਾਟਰ ਲੱਗੀ ਮੈਂ ਪਾਉਣ।
ਮੈਂ ਕਿਹਾ ਆਪਾਂ ਥੋੜੇ ਥੋੜੇ ਟਮਾਟਰ ਵੀ ਪਾ ਲੈਂਦੇ ਹਾਂ ਵਿੱਚ।
ਹਾਂ, ਇਹਦੇ ਨਾਲ ਬੜਾ ਸਵਾਦ ਬ- ਹੋ ਜਾਂਦਾ ਨਾ, ਖੱਟ ਮਿੱਠਾ ਜਿਹਾ।
ਅਸੀਂ ਕਈ ਵਾਰੀ ਬੀਨਸ ਵੀ ਪਾ ਲੈਂਦੇ ਹੁੰਦੇ ਹਾਂ, ਜੇ ਕਿਸੇ ਨੂੰ ਬੀਨਸ ਪਸੰਦ ਆ ਉਹ ਵੀ ਪਾ ਸਕਦੇ ਆ।
ਹਾਂ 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 ਅੱਗੇ ਤੇ ਮੈਂ ਬੀਨਸ ਵੀ ਪਾਉਣੀ ਹੁੰਦੀ ਆ, ਤੇ ਅੱਜ ਮੇਰੀ ਬੇਟੀ ਕਹਿੰਦੀ ਆ, ਮੰਮੀ ਅੱਜ ਆਪਾਂ ਨਾ ਪਾਈਏ, ਅੱਜ ਆਪਾਂ ਇਤਰੇ ਬਣਾਉਨੇ ਆ।
ਤੇ ਜਿਨ੍ਹਾਂ ਨੂੰ ਚਿਕਨ ਵਾਲਾ ਪਸੰਦ ਆ, ਉਹ ਆਪਣਾ ਥੋੜਾ ਬਹੁਤਾ ਚਿਕਨ ਵੀ ਵਿੱਚ ਪਾ ਸਕਦੇ ਆ।
ਹਾਂਜੀ, ਉਹ ਆਪੋ ਆਪਣਾ ਸਵਾਦ ਹੈ, ਆਪ ਜਿਸ ਤਰ੍ਹਾਂ ਕੋਈ ਖਾਂਦਾ ਆ। ਥੋੜੀ ਥੋੜੀ ਮੈਂ ਜੀ ਚੀਜ਼ ਉੱਤੇ ਖਿਲਾਰ ਦੇਣ ਲੱਗੀ ਆ।
ਚੀਜ਼ ਨਾਲ ਬਹੁਤ ਵਧੀਆ ਬਣਦਾ ਨਾ, ਟੇਸਟ ਆਉਂਦਾ।
ਹਾਂਜੀ ਹਾਂਜੀ ਮੈਂ ਥੋੜੀ ਥੋੜੀ ਵਿੱਚ ਤੇ ਕਾਲੀ ਲੂਣ ਮਿਰਚ ਪਾਉਣ ਲੱਗੀ, ਸਵਾਦ ਮੁਤਾਬਕ ਪਾਉਣੀ ਆ ਜਿੰਨੀ ਕੁ ਕੋਈ ਖਾ- ਲਓ ਜੀ, ਹੁਣ ਆਪਾਂ ਇਹਦੇ ਉੱਤੇ ਆਪਾਂ ਰੋਟੀ ਜਿਹੜੀ ਹੈ ਨਾ ਉੱਤੇ ਹੁਣ ਜੋੜ ਦੇਣੀ ਆ।
ਆ ਕੀ?
ਇਸ
ਇਹ ਪੁੱਤ Quesadilla ਬਣਾਇਆ ਤੁਹਾਡੇ ਲਈ, ਤੁਸੀਂ ਕਹਿੰਦੇ ਸੀ ਭੁੱਖ ਲੱਗੀ ਆ, ਨਾਨੀ ਨੇ Quesadilla ਬਣਾਤਾ।
ਮੈਂ ਕਿਹਾ ਹਾਂ, ਮੈਂ ਕਿਹਾ ਮੇਰੀ ਧੀ ਨੂੰ ਭੁੱਖ ਬੜੀ ਲੱਗੀ ਆ, ਫਿਰ ਮੈਂ ਕਿਹਾ ਅੱਜ ਮੈਂ Quesadilla ਬਣਾ ਕੇ ਦਿੰਨੀ ਆ ਆਪਣੇ ਪੁੱਤ ਨੂੰ।
ਕੀ ਸੀ?
ਇਹ ਮੇਰੀ ਪਿਆਰੀ ਧੀ ਆ।
ਇਹ ਰੋਟੀ ਆ, ਕਹਿੰਦੀ ਰੋਟੀ ਆ।
ਤਵਾ ਆਪਣਾ ਗਰਮ ਹੋ ਗਿਆ ਵਾ, ਇਹਦੇ ਉੱਤੇ ਮੈਂ ਲੱਗੀ ਰੱਖਣ।
ਤੇ ਜੇ ਕਿਸੇ ਨੇ ਤਵੇ ਤੇ ਨਹੀਂ ਬਣਾਉਣਾ, ਤੁਸੀਂ ਇਹਨੂੰ ਏਅਰ ਫਰਾਇਰ ਦੇ ਵਿੱਚ ਵੀ ਬਣਾ ਸਕਦੇ ਹੋ। ਅਸੀਂ ਤੇ ਕਦੀ ਕਦੀ ਏਅਰ ਫਰਾਇਰ 'ਚ ਵੀ ਬਣਾ ਲਈਦਾ ਆ, ਪਰ ਮੰਮੀ ਜ਼ਿਆਦਾ ਪਸੰਦ ਕਰਦੇ ਆ ਤਵੇ ਤੇ ਬਣਾਉਣਾ, ਉਹਨਾਂ ਨੂੰ ਲੱਗਦਾ ਈਜ਼ੀ ਤਵੇ ਤੇ ਬਣਾਉਣਾ,
ਆ ਲਓ ਜੀ, ਮੈਂ ਥੋੜਾ ਥੋੜਾ ਨਾ ਉੱਤੇ ਬਟਰ ਲੱਗੀ ਲਾਉਣ, ਤੇ ਆਪਾਂ ਬਣਾਉਣਾ ਜਦੋਂ ਸਲੋ, ਬਿਲਕੁਲ ਸਲੋ ਗੈਸ ਤੇ ਬਣਾਉਣੀ ਆ।
ਕਿਉਂਕਿ ਫਿਰ ਹੌਲੀ ਹੌਲੀ ਚੀਜ਼ ਵੀ ਮੈਲਟ ਹੋ ਜਾਊਗਾ ਨਾ,
ਹਾਂ, ਜੇ ਇੱਕਦਮ ਤਵਾ ਤਪ ਜੂਗਾ ਨਾ, ਫਿਰ ਇੱਕਦਮ ਥੱਲੇ ਸੜ ਜਾਂਦਾ ਵਾ ਤੇ ਫਿਰ ਠੀਕ ਵਧੀਆ ਨਹੀਂ ਬਣਦਾ। ਤੇ ਹੁਣ ਇਹ ਨਾ ਥੱਲੇ ਵਾਲਾ ਪਾਸਾ ਪੱਕ ਗਿਆ ਸੀਗਾ, ਤੇ ਹੁਣ ਆਪਣਾ ਨਾ ਬਿਲਕੁਲ ਸਲੋ ਤੇ ਮੈਂ ਪਕਾਇਆ, ਬਹੁਤ ਵਧੀਆ ਬਣਿਆ ਵਾ। ਹੁਣ ਜਦੋਂ ਪੱਕ ਗਿਆ ਤੇ ਆਪਾਂ ਹੁਣ ਇਹਨੂੰ ਉਤਾਰ ਲੈਣਾ ਵਾ। ਤੇ ਹਾਂ ਬਾ ਹਾਂ ਪੱਕ ਜਾਂਦਾ।
ਕਿਉਂਕਿ ਸਲੋ ਤੇ ਬਣਾਵਾਂਗੇ ਫਿਰ ਅੰਦਰੋਂ ਵੀ ਪੱਕੂਗਾ ਨਾ ਉਨਾ ਹੀ।
ਜੇ ਆਪਾਂ ਤੇਜ਼ ਅੱਗ ਤੇ ਪਕਾਉਂਦੇ ਆ ਤੇ ਫਿਰ ਅੰਦਰੋਂ ਨਹੀਂ ਪੱਕਦਾ, ਕੱਚਾ ਰਹਿ ਜਾਂਦਾ ਜਿਹੜੀ ਸਬਜ਼ੀਆਂ ਪਾਈਆਂ ਹੁੰਦੀਆਂ।
ਹੂੰ ਹੂੰ ਹੂੰ
ਹੁਣ ਇਹ ਹੌਲੀ ਹੌਲੀ ਪੱਕਿਆ ਵਾ, ਅੰਦਰੋਂ ਸਬਜ਼ੀਆਂ ਜਿਹੜੀਆਂ ਪੱਕ ਗਈਆਂ ਵਾ, ਜਿਹੜੀ ਚੀਜ਼ ਉਹ ਮੈਲਟ ਹੋ ਚੁੱਕੀ ਆ।
ਹੂੰ ਹੂੰ
ਤੇ ਚਲੋ ਹੁਣ ਆਪਾਂ ਉਤਾਰ ਲੈਣਾ ਇਹਨੂੰ। ਲਓ ਜੀ, ਆਪਣਾ Quesadilla ਤਿਆਰ ਹੋ ਗਿਆ ਵਾ। ਹੁਣ ਆਪਾਂ ਪੀਸ ਲੱਗੇ ਬਣਾਉਣੇ ਦੇ।
ਕੱਟ ਲਓ ਫਿਰ।
ਲਓ ਜੀ, ਹੁਣ ਆਪਣਾ Quesadilla ਹੋ ਗਿਆ ਤਿਆਰ। ਤੁਸੀਂ ਸੌਸ ਲਓ ਤੇ ਖਾਓ ਤੇ ਆਂਟੀ ਨੂੰ ਕਰਿਓ ਯਾਦ। ਜ਼ਰੂਰ ਬਣਾ ਕੇ ਵੇਖਿਓ ਵੀ ਇਹ ਬਹੁਤ ਚੀਜ਼ ਸਵਾਦ ਹੈ, ਬੱਚੇ ਵੀ ਖਾਣਗੇ, ਆਪਾਂ ਵੱਡੇ ਵੀ ਖਾ ਸਕਦੇ ਆ, ਬਹੁਤ ਸਵਾਦ ਲੱਗਦੀ ਚੀਜ਼। ਤੇ ਹੁਣ ਆਪਾਂ ਲੱਗੇ ਖਾਣ। ਆਪਾਂ ਡਿਨਰ ਅੱਜ ਇਸ Quesadilla ਦਾ ਕਰਨਾ ਵਾ। ਉਸ ਤਰ੍ਹਾਂ ਸਬਜ਼ੀ ਵੀ ਬਣਾਈ, ਪਰ ਮੇਰੀ ਬੇਟੀ ਕਹਿੰਦੀ ਆਪਾਂ ਮੰਮੀ Quesadilla ਬਣਾਈਏ ਤੇ ਆਪਾਂ ਖਾਈਏ ਅੱਜ।
ਕਦੀ ਕਦੀ ਹੁੰਦਾ ਨਾ ਵੀ ਅੱਜ ਰੋਟੀ ਨਹੀਂ, ਅੱਜ ਕੁਝ ਡਿਫਰੈਂਟ ਖਾ ਲੈਂਦੇ ਹਾਂ।
ਹਾਂ, ਤੇ <laughs> ਸਾਡੀ ਮਨ ਤੇ ਵਾਰ-ਵਾਰ ਆਉਣ ਡਈ ਆ, ਨਾਨੀ ਮੈਨੂੰ ਦੇ ਦਿਓ, ਨਾਨੀ ਮੈਨੂੰ ਦੇ ਦਿਓ, ਮੈਂ ਪਾ- ਬਣਾ ਤੇ ਲੈਣ ਦੇ। ਤੇ ਚਲੋ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਮੈਨੂੰ ਵੱਧ ਤੋਂ ਵੱਧ ਵਿਊ ਦਿਆ ਕਰੋ, ਲਾਈਕ ਕਰਿਆ ਕਰੋ ਮੇਰੀ ਵੀਡੀਓ ਨੂੰ, ਤੇ ਮੈਂ ਨਵੀਆਂ ਨਵੀਆਂ
ਤੇ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਓ।
ਤੇ ਨਵੀਆਂ ਨਵੀਆਂ ਮੈਂ ਰੈਸਪੀਆਂ ਲੈ ਕੇ ਫਿਰ ਆਵਾਂ ਤੁਹਾਡੇ ਕੋਲ ਵਾਸਤੇ। ਤੇ ਚਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।